ਫੁੱਫੜ ਦਾ ਨਾਰਾਜ਼ ਹੋਣਾ ਬੈਨੀਫਿਟ ਲੱਗਾ ਤੁਹਾਨੂੰ?
ਹਾਂਜੀ, ਬਹੁਤ ਬੈਨੀਫਿਟ ਲੱਗੇ।
<laughs> ਜੀ।
ਬਹੁਤ।
ਇਹਦੇ ਕੰਨੀ ਤਾਂ ਹੋਰ ਹੋਣ, ਜਿੰਨੇ ਵਾਇਰਲ ਹੋਣ ਜ਼ਿਆਦਾ ਫੁੱਫੜ ਰੁੱਸਦੇ ਤੇ ਉਨਾ ਇਹਦਾ ਕਰੈਕਟਰ ਵੱਡਾ ਹੋਊਗਾ ਜੀ।
ਜੀ, ਅੱਛਾ, ਵੈਸੇ ਨਾ ਸਾਡੇ ਸਾਰਿਆਂ ਦੇ ਕੋਈ ਨਾ ਕੋਈ ਐਵੇਂ ਦਾ ਵਿਆਹ ਹੁੰਦਾ ਜਿੱਥੇ ਕਦੇ ਭੂਆ ਰੁੱਸ ਜਾਂਦੀ, ਕਦੇ ਫੁੱਫੜ, ਕਦੇ ਜੀਜਾ।
ਭੂਆ ਤਾਂ ਨਹੀਂ ਰੁੱਸਦੀ ਜੀ, ਭੂਆ ਤਾਂ ਵਿਚਾਰੀ ਡਰਦੀ ਬਹੁਤ ਹੈ, ਫੁੱਫੜ ਤੇ ਜੀਜੀ ਰੁੱਸਦੇ ਆ।
ਤੇ ਨਹੀਂ ਨਹੀਂ, ਸਾਡੇ ਕਦੇ ਰੁੱਸ ਜਾਂਦੇ ਹੁੰਦੇ।
ਨਹੀਂ ਭੂਆ ਫਿਰ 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 ਭੂਆ ਦਾ ਤਾਂ ਹਾਂ ਉਹ ਫਿਰ ਮਾਈਟ ਵੀ ਸ਼ਾਇਦ ਫੁੱਫੜ ਦੀ ਕਸੂਰ ਹੁੰਦਾ ਹੋਊਗਾ।
ਹੂੰ।
ਭੂਆ ਵੈਸੇ ਭੂਆ ਤਾਂ ਚੰਗੀਆਂ ਹੀ ਹੁੰਦੀਆਂ, ਨੱਬੇ ਪਰਸੈਂਟ ਹੋਊ ਕੋਈ ਦਸ ਕੁ ਪਰਸੈਂਟ ਜ਼ਿਆਦਾ ਲਾਲਚੀ ਆਪਣੇ ਬੱਚਿਆਂ ਨੂੰ ਲੈ ਕੇ, ਤੇ ਵੈਸੇ ਭੂਆ ਤਾਂ ਵਿਚਾਰੀਆਂ ਚੰਗੀਆਂ ਹੀ ਹੁੰਦੀਆਂ ਮੋਸਟਲੀ।
ਹੂੰ। ਹੂੰ।
ਬਾਕੀ ਦੱਸੋ ਜੀ, ਕੰਟੀਨਿਊ ਕਰ ਲਓ, ਸੌਰੀ ਮੈਂ ਬੜੀ ਜਾਂਦਾ ਵਿੱਚ।
ਜੀ ਜੀ, ਨਹੀਂ ਨਹੀਂ ਨਹੀਂ, ਇਟਸ ਓਕੇ। ਮੈਂ ਮੇਰਾ ਵੈਸੇ ਇਹ ਸਵਾਲ ਸੀਗਾ ਕਿ ਜੇ ਆਪਣੇ ਵਿਆਹਾਂ ਦੇ ਵਿੱਚ ਕੋਈ ਰਿਸ਼ਤੇਦਾਰ ਨਾ ਰੁੱਸੇ ਤਾਂ ਐਂ ਲੱਗੇਗਾ ਕਿ ਕੋਈ ਵਿਆਹ ਜਿਹੜਾ ਫਿੱਕਾ ਰਹਿ ਗਿਆ, ਕੁਛ ਰਹਿ ਗਿਆ, ਮਿਸਿੰਗ ਹੈ।
ਹਾਂ, ਮਰਗੀ ਲੱਗੂਗੀ ਫਿਰ ਤੇ ਵਿਆਹ ਕਰਦਾ ਨਹੀਂ। ਐਕਚੁਅਲੀ ਜੀ ਇਹਦਾ ਚਲੋ ਕਲਚਰ ਸਾਡਾ ਚੱਲਿਆ ਆਉਂਦਾ ਪੁਰਾਣਾ ਤੇ ਚੰਗਾ ਲੱਗਦਾ ਜੀ, ਕੋਈ ਨਾ ਕੋਈ ਮਾੜਾ ਮੋਟਾ ਕੋਈ ਰੁੱਸੇ ਉਹਨੂੰ ਬੰਦਾ ਮਨਾਵੇ ਵੀ ਜੀਜਾ ਤੈਨੂੰ ਗੱਡੀ 'ਚ ਮੋਹਰੇ ਬਹਿ ਜੀ, ਚੱਲ ਜੇ ਹੋ ਜੂ ਵਾਹ ਹੋ ਜੂ, ਫੁੱਫੜ ਜੀ ਮੋਹਰੇ ਬਹਿ ਜਿਓ, ਅੱਜ ਆ ਦੇਸੀ ਨਹੀਂ ਚਲੋ ਅੰਗਰੇਜ਼ੀ ਪੀ ਲਿਓ, ਆਹ ਨਹੀਂ ਬੱਕਰ ਚਿਕਨ ਨਹੀਂ ਖਾਣਾ ਬੱਕਰਾ ਬਣਾ ਦਿਆਂਗੇ, ਆਹ ਕੁਝ ਚੱਲਦਾ ਰਹਿੰਦਾ। ਇਹਨਾਂ ਚੀਜ਼ਾਂ 'ਤੇ ਫੁੱਫੜਾਂ ਨੇ ਮੰਨ ਜਾਣਾ। ਹੋਰ ਉਹਨਾਂ ਨਾਲ ਕਿਹੜਾ ਵੱਟ ਦਾ ਰੌਲਾ ਹੁੰਦਾ ਵੀ ਮੈਨੂੰ ਆਹ ਨਹੀਂ ਮੈਨੂੰ ਉਹ ਨਹੀਂ, ਕੋਟ ਪੈਂਟ ਜੀ ਤੈਨੂੰ ਲਾਲ ਪੱਗ ਮੈਂ ਬੰਨ੍ਹ ਦੂੰ ਤੈਨੂੰ ਫਿਫਟੀ ਲਾ ਲਈ।
ਹੂੰ।